ਲਓ ਬਾਈ, ਯੂਰੀਆ ਪਾ ਰਹੇ ਹਾਂ ਆਪਾਂ ਝੋਨੇ ਦੇ ਵਿੱਚ ਦੂਸਰੀ ਵਾਰ। ਇੱਕ ਵਾਰੀ ਆਪਾਂ ਅੱਧਾ ਗੱਟਾ ਯੂਰੀਆ ਦਾ ਪਾਤਾ। ਆ ਦੇਖੋ, ਉੱਤਮ ਦੀ ਜਿੰਕ ਆਪਾਂ ਪਾ ਰਹੇ ਹਾਂ ਹੁਣ। ਪਹਿਲਾਂ ਅੱਧਾ ਗੱਟਾ ਪਾਇਆ ਸੀ, ਹੁਣ ਇੱਕ ਗੱਟੇ ਮਗਰ ਜਿੰਕ ਰਲਾ ਰਹੇ ਹਾਂ। ਜਿੰਕ ਆਪਾਂ ਤਾਂ ਪਾਉਣੇ ਆ, ਹਰ ਵਾਰੀ ਪਾਉਣੇ ਆ, ਜਿੰਕ ਦਾ ਫਾਇਦਾ ਹੀ ਹੈ ਬਹੁਤ। ਤੇ ਯੂਰੀਆ ਦਾ ਵੀ ਹੈਗਾ, ਜਿੰਕ ਦਾ ਵੀ ਹੈਗਾ, ਕਿ ਉਹਦੇ ਨਾਲ ਨਾ ਬੂਝਾ ਵੀ ਗਰੋਥ ਕਰਦਾ, ਫੁਟਾਰਾ ਕਰਦਾ। ਪੂਰੇ ਮੰਨ ਲਾ ਸਾਰੇ ਗੁਣ ਹੀ ਹੁੰਦੇ ਆ ਇਹਦੇ ਵਿੱਚ। ਤੇ ਬਾਹਲਾ ਆਪਾਂ ਨੂੰ ਕੁਛ ਪਾਉਣ ਦੀ ਲੋੜ ਨਹੀਂ ਹੈਗੀ ਜ਼ਰੂਰਤ। ਆ ਮੈਂ ਪਾਈ ਜਾਂਦਾ ਸੀ, ਹੁਣ ਮੈਂ ਹੱਥ ਦਿਖਾਈ ਜਾਂਦਾ ਸੀ ਤੁਹਾਨੂੰ। ਪੈ ਦਸਤਾਨੇ ਵੀ ਪਏ ਸੀਗੇ, ਮੈਂ ਦਸਤਾਨਿਆਂ ਦਾ ਕੰਮ ਘੱਟ ਨਿਬੜਦਾ, ਨਿਬੜਦਾ ਨਹੀਂ ਹੈਗਾ। ਗਰਮੀ ਹੈ ਬਾਹਲੀ ਜ਼ਿਆਦੇ, ਤੇ ਮੈਂ ਕਿਹਾ ਸਿੱਧਾ ਦਵਾ ਦਵਾ ਨਿਬੇੜ ਦੇ। ਆਹ ਝੋਨਾ ਆਪਣਾ ਚੌਦਾਂ ਦਿਨਾਂ ਦਾ ਝੋਨਾ ਹੋ ਗਿਆ, ਬਾਸਮਤੀ ਝੋਨਾ ਇਹ ਤੇਰਾ ਅਠਾਰਾਂ ਸੰਤਾਲੀ। ਪਹਿਲਾਂ ਸਤਾਰਾਂ ਅਠਾਰਾਂ ਹੀ ਲਾਉਂਦਾ ਰਿਹਾ ਮੈਂ, ਬਾਹਲੇ ਸਾਲ ਹੋ ਗਏ ਸੀ, ਐਤਕੀ ਬਦਲੀ ਆ ਵੈਰਾਈਟੀ। ਤੇ ਆਪਾਂ ਹੁਣ ਹੋਰ ਕੁਛ ਨਹੀਂ ਪਾਉਂਦਾ ਹੁੰਦਾ ਮੈਂ, ਕਿਸੇ ਗੇੜੇ ਨਹੀਂ ਪਾਇਆ। ਤੇ ਨਾ ਆਪਾਂ ਪਾਈ ਆ ਕੱਖਾਂ ਵਾਲੀ ਦਵਾਈ। ਤੇ ਕੱਖ ਨਹੀਂ ਹੁੰਦੇ, ਜੇ ਹੁੰਦੇ ਆ ਤਾਂ ਆਪਾਂ ਕੱਢ ਦਿੰਦੇ ਆ ਕੱਖ ਤਾਂ। ਜਿਵੇਂ ਕਹਿੰਦੇ ਹੁੰਦੇ ਆ ਸਿਆਣਿਆਂ ਦੀ ਕਹਾਵਤ ਹੈ, ਜੇ ਕੱਖ ਹੀ ਨਾ ਹੋਏ ਤਾਂ ਫਿਰ ਹੋਊ ਤੇਰੇ ਕੀ। ਕੱਖ ਵੀ ਜ਼ਰੂਰੀ ਹੋਣੇ ਆ, ਉਹ ਵੀ ਹੋਣੇ ਚਾਹੀਦੇ ਆ। ਕਿ ਉਹ ਬੰਦਾ ਕਿੱਤੇ ਲੱਗਿਆ ਰਹਿੰਦਾ, ਆਪਾਂ ਕੱਢ ਦਿੰਦੇ ਆ, ਜੇ ਕੁਛ ਰਹਿ ਗਿਆ ਤਾਂ ਤਾਂ ਕੋਈ ਨਹੀਂ। ਤੇ ਨਾ ਆਪਾਂ ਨੂੰ ਲੋੜ ਪੈਂਦੀ ਹੁੰਦੀ ਹੈ ਕੱਖਾਂ ਵਾਲੀ ਦਵਾਈ ਪਾਉਣ ਦੀ। ਜਦੋਂ ਪਾਣੀ ਨਾ ਆਪਾਂ ਸੁੱਕਣ ਦਿੱਤਾ, ਫਿਰ ਕੱਖਾਂ ਵਾਲੀ ਦਵਾਈ ਪਾਉਣ ਦੀ ਕੀ ਜ਼ਰੂਰਤ ਪੈਂਦੀ ਹੈ? ਕਿੱਥੇ ਕੱਖ ਉੱਗਣਗੇ, ਕਿੱਥੇ ਆਪਾਂ ਨੂੰ ਨਾ ਸਿਉਂਖ ਵਾਲੀ ਲੋੜ ਪੈਂਦੀ ਹੈ। ਜਦੋਂ ਆਪਾਂ ਨਾ ਸਿਉਂਖ ਤਾਂ ਤਾਂ ਆਪਾਂ ਨੂੰ ਪਤਾ ਲੱਗਿਆ ਸਿਉਂਖ ਪੈ ਗਈ ਅੱਗੇ। ਉਹ ਵੱਟਾਂ ਦੇ ਨਾਲ ਥਾਂ ਉੱਚਾ ਹੁੰਦਾ, ਪਾਣੀ ਨਹੀਂ ਹੁੰਦਾ ਪੂਰਾ, ਤੇ ਆਪਾਂ ਕਹਿ ਦਿੰਦੇ ਹਾਂ ਵੀ ਸਿਉਂਖ ਪੈ ਗਈ ਯਾਰ, ਤਾਂ ਕਰਕੇ ਮੱਚ ਗਏ, ਜਦੋਂ ਉਹਨੂੰ ਪਾਣੀ ਨਾ ਮਿਲਿਆ। ਬਾਕੀ ਵਾਹਣਾਂ ਦਾ ਅੱਡੋ ਅੱਡ ਫਰਕ ਹੁੰਦਾ, ਕਿਸੇ ਵਾਹਣਾਂ ਦੇ ਵਿੱਚ ਸਿਉਂਖ ਪੈਂਦੀ ਹੈ, ਕਿਸੇ ਦੇ ਕੱਖ ਜ਼ਿਆਦੇ ਹੁੰਦੇ ਆ ਬਹੁਤ ਬੇਲੋੜੀ। ਉਹ ਤਾਂ ਪਾਉਂਦੇ ਵੀ ਆ, ਪਾਉਣੀ ਵੀ ਚਾਹੀਦੀ ਚੱਲ ਉਹਨਾਂ ਨੂੰ। ਤੇ ਪਾਈ ਆਪਾਂ ਨੂੰ ਆਹ ਦੇਖ ਲੈ ਹੁਣ ਆਹ ਆਈਟਮਾਂ ਪਾਈਆਂ ਜਿਹੜੀਆਂ। ਕਈ ਭਰਾ ਕੀ ਹੁੰਦਾ ਨਾ, ਹਰੇ ਜਿੰਨੀ ਯੂਰੀਆ ਸੁੱਟਦੇ ਆ ਓਨੇ ਵਾਰੀ ਇਹ ਵਿੱਚ ਰਲਾਉਂਦੇ ਆ, ਕਦੇ ਕੋਈ ਆਈਟਮ ਰਲਾਤੀ, ਕਦੇ ਕੋਈ। ਮੰਨ ਲਾ ਜਿਵੇਂ ਦੁਕਾਨਦਾਰ ਨੇ ਕਹਿਣਾ ਯਾਰ, ਉਹ ਤਾਂ ਕਹਿਣਾ ਹੀ ਹੁੰਦਾ, ਅਗਲੇ ਨੇ ਵੇਚਣੀ ਹੁੰਦੀ ਹੈ। ਜਦੋਂ ਆਪਾਂ ਵੇਚਦੇ ਹਾਂ, ਹੁਣ ਮੇਰੇ 'ਤੇ ਲਾ ਲਾ, ਮੈਂ ਸਬਜ਼ੀ ਵੇਚੀ ਜਾਂਦਾ, ਹੁਣ ਬੋਲੀ 'ਤੇ ਲਿਆਉਂਦਾ, ਮੈਂ ਆਖੂੰ ਆ ਜਾ ਬਾਈ, ਆਹ ਕੱਦੂ ਚੰਗੇ ਆ, ਆਹ ਬਾਹਲੇ ਵਧੀਆ। ਉਹੀ ਗੱਲ ਦੁਕਾਨਦਾਰ ਦੀ ਹੁੰਦੀ ਹੈ ਵੀ ਇਹ ਡਾਕਟਰ ਹੁੰਦੇ ਆ ਨਾ, ਆਪਾਂ ਆਪ ਡਾਕਟਰ ਹੁੰਦੇ ਆ। ਜਿਹੜਾ ਬੰਦਾ ਖੇਤੀ ਕਰਦਾ ਉਹ ਤਕਨੀਕ ਤਾਂ ਆਪ ਲਵੇ, ਤਕਨੀਕ ਵੀ ਆਪਾਂ ਨੂੰ ਕਾਹ 'ਚ ਫਾਇਦਾ, ਕਾਹ 'ਚ ਨੁਕਸਾਨ ਹੈ। ਤੇ ਆਪਾਂ ਖਰਚਾ ਕਰ ਦਿੰਦੇ ਹਾਂ ਬਾਹਲਾ, ਫਿਰ ਉਹ ਪੈਲੀ ਬਾਹਲੀ ਕੱਢਣ ਦਾ ਫਾਇਦਾ ਨਹੀਂ ਹੁੰਦਾ, ਜਦੋਂ ਖਰਚਾ ਹੀ ਬਾਹਲਾ ਪਹਿਲਾਂ ਹੀ ਕਰਤਾ ਆਪਾਂ। ਤੇ ਮੰਨ ਲਾ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦੇ ਤਾਂ ਆਪਾਂ ਠੇਕੇ ਭਰੀ ਜਾਂਦੇ ਹਾਂ ਪਹਿਲਾਂ ਭਰਾ, ਤੇ ਉੱਤੇ ਵੀਹ ਹਜ਼ਾਰ ਰੁਪਈਆ ਖਰਚਾ ਕਰ ਦਿੰਦੇ, ਲੱਖ ਤੋਂ ਟੱਪ ਜਾਂਦਾ ਠੇਕਾ। ਮੁੜ ਕੇ ਅੱਗੇ ਕੋਈ ਬਚਦਾ ਹੀ ਨਹੀਂ, ਕੋਈ ਫਾਇਦਾ ਹੀ ਨਹੀਂ। ਬਾਹਲਾ ਕੁਛ ਪਾਉਣ ਨਾਲ ਨਹੀਂ ਹੁੰਦਾ ਵੀ ਬਾਹਲਾ ਐਵੇਂ ਪਾਈ ਜਾਓ।
ਅਤੇ ਆਹ ਦੇਖ ਲਓ ਕੀ ਕੁਛ ਲਿਖਿਆ, ਕਿਹੜੀਆਂ ਫਸਲਾਂ 'ਚ ਪੈਂਦੀ ਹੈ ਇਹ। ਜਿੰਕ, ਗੇਹੂੰ, ਗੰਨਾ, ਕਪਾਸ, ਸੋਇਆਬੀਨ, ਇਹ ਸਾਰੀਆਂ, ਮਟਰ ਹੋ ਗਏ। ਆਹ ਜਿੰਨੇ ਲਿਖੇ ਆ ਖੜਾ ਕੇ ਪੜ੍ਹ ਲਿਓ ਤੁਸੀਂ। ਮੈਂ ਵੀਡੀਓ ਤਾਂ ਹੀ ਪਾਉਣ ਲੱਗਿਆ ਸੀ, ਮੈਂ ਕਿਹਾ ਭਰਾਵੋ ਦੇਖ ਕੇ ਪਾਇਆ ਕਰੋ ਕੋਈ ਵੀ ਚੀਜ਼ ਪਾਉਣੀ ਹੈ। ਹੁਣ ਰਾਜਸਥਾਨ ਦੇ ਵਿੱਚ ਦੇਖ ਲਓ, ਭਾਵੇਂ ਡੀ ਏ ਪੀ ਦੇ ਵਿੱਚ ਵੀ ਕਰੋੜੀ ਮੱਲ ਨੇ ਤਾਂ ਫੜ ਲਏ ਫੈਕਟਰੀਆਂ ਕਾਰਖਾਨੇ, ਉਹ ਪੱਥਰ ਤੋਂ ਬਣਾਈ ਜਾਂਦੇ ਆ, ਪੈਕਿੰਗ ਕਰੀ ਜਾਂਦੇ ਆ। ਉਹ ਪਤਾ ਨਹੀਂ ਕੀ ਇੱਕ ਗੱਟੇ ਦਾ ਨਾਂ ਨਾਗਰਜੀਨਾ ਪਤਾ ਨਹੀਂ ਕੀ ਹੈ, ਉਹ ਵੀ ਫੜਿਆ ਗਿਆ, ਫੈਕਟਰੀ ਉਹ ਵੀ ਫੜ ਲਈ। ਅਤੇ ਬਾਹਲਾ ਕੁਛ ਨਾ ਪਾਓ, ਮੰਨ ਲਓ ਖਰਚਾ ਨਾ ਕਰੋ, ਸਿੱਧੀ ਐਂ ਦੇਸੀ ਗੱਲ ਆਪਣੀ ਇਹੀ ਹੈ ਵੀ ਮਗਰ ਲੱਗ ਕੇ ਖਰਚਾ ਨਾ ਕਰੋ, ਆਪਦਾ ਦੇਖੋ ਵੀ ਆਪਾਂ ਨੂੰ ਜਾਣਕਾਰੀ।